ਤੇ ਬਾਕੀ ਗੱਲਾਂ ਹੀ ਆ, ਪਹਿਲਾਂ ਨਹੀਂ ਰਹੀ। ਜੋ ਕਰਨਾ ਹੋਣ ਦਾ ਕਰ ਲੈਂਦੇ, ਅੱਜ ਅਸੀਂ ਆਹ ਕਰ ਲੈਣਾ, ਅੱਜ ਅਸੀਂ ਉਹ ਕਰ ਲੈਣਾ ਸੀ। ਤੇ ਪੈਂਤੀ ਪੈਂਤੀ ਸਾਲ ਦੋਵੇਂ ਲਾ ਗਏ ਆ, ਤੇ ਪੈਂਤੀ ਸਾਲਾਂ 'ਚ ਕੀ ਨਹੀਂ ਹੋ ਸਕਦਾ। ਅਸੀਂ ਤਿੰਨ ਸਾਲ ਦੇ ਅਸੀਂ ਕਹਿੰਦੇ ਆ ਵੀ ਤੁਸੀਂ ਸਾਡੇ ਨਾਲ ਗੱਲ ਕਰੋ, ਅਸੀਂ ਤਿੰਨਾਂ ਸਾਲਾਂ 'ਚ ਆਹ ਕੁਝ ਕੀਤਾ, ਉਹ ਪੈਂਤੀ ਪੈਂਤੀ ਸਾਲ ਲਾ ਗਏ। ਸੋ ਪੈਂਤੀਆਂ ਦਾ ਸਾਨੂੰ ਹੋਣ ਤੇ ਦਿਓ, ਪੈਂਤੀ ਸਾਲ ਲਾ ਤੇ ਲਿਓ, ਅਸੀਂ ਗੱਲ ਨਹੀਂ ਕਰਨ ਦਿੰਦੇ।
ਜੀ ਜੀ
ਅਸੀਂ ਤੇ ਛੱਡੋ, ਲੋਕ ਨਹੀਂ ਕਰਨ ਦਿੰਦੇ ਇਹਨਾਂ ਨੂੰ ਵੀ ਲਓ ਜੀ ਉਹਨਾਂ ਨੇ ਪੈਂਤੀ ਛੱਡੋ, ਤੁਹਾਨੂੰ ਦਸ ਪੂਰੇ ਲਾ ਲੈਂਦੇ ਬਸ।
ਇੱਕ ਨਸ਼ਾ ਛੁਡਾ ਕੇ ਦੂਜੇ ਵੱਲ ਲਾਉਣਾ ਸਰਕਾਰ ਦਾ ਫਰਜ਼ ਹੈ, ਉਹ ਹੈ ਖੇਡਾਂ ਦਾ। ਪੂਰੇ ਖਡੂਰ ਸਾਹਿਬ ਹਲਕੇ 'ਚ ਗਰਾਊਂਡਾਂ ਹੈ ਜਾਂ ਨਹੀਂ, ਤੁਹਾਡੇ ਧਿਆਨ 'ਚ ਜ਼ਰੂਰ ਦੱਸੋ।
ਹਾਂ, ਲਗਭਗ ਅਸੀਂ ਪਿੱਛੇ ਚਾਲੀ ਤੋਂ ਪੰਜਾਹ ਪਿੰਡਾਂ ਦੇ ਵਿੱਚ ਵਾਲੀਬਾਲ ਦੀਆਂ ਕਿੱਟਾਂ ਜਿਹੜੀਆਂ ਵੰਡੀਆਂ ਸੀ, ਤੇ ਦਸ ਕੁ ਜਗ੍ਹਾ ਤੇ ਅਸੀਂ ਕ੍ਰਿਕਟ ਦੀਆਂ ਕਿੱਟਾਂ ਵੰਡੀਆਂ ਸੀ। ਤੇ ਹੁਣ ਅਸੀਂ ਚਾਲੀ ਗਰਾਊਂਡਾਂ ਜਿਹੜੀਆਂ ਆਪਾਂ ਜਿਹੜੀਆਂ ਉਹ ਬਣਾਉਣ ਜਾ ਰਹੇ ਹਾਂ। ਜਿਸ ਨਗਰ ਦੇ ਵਿੱਚ ਆਪਾਂ ਖੜੇ ਹਾਂ, ਸਬਾਜਪੁਰ ਕਲਾਂ ਦੇ ਵਿੱਚ, ਇੱਥੇ ਵੀ ਆਪਾਂ ਗਰਾਊਂਡ ਜਿਹੜੀ ਆ ਬਹੁਤ ਵਧੀਆ ਬਣਾਉਣ ਜਾ ਰਹੇ ਹਾਂ।
ਜਿੱਥੇ ਘਾਟ ਹੈ।
ਅੱਜ ਹੀ ਅੱਜ ਹੀ ਅਸੀਂ ਚਾਲੀ ਪਿੰਡ ਜਿਹੜੇ ਆ ਉਹ ਸਿਲੈਕਟ ਕੀਤੇ ਨੇ, ਤੇ ਜਿਨ੍ਹਾਂ ਦੇ ਵਿੱਚ ਅਸੀਂ ਜਿਹੜੀਆਂ ਗਰਾਊਂਡਾਂ ਖਡੂਰ ਸਾਹਿਬ ਦੇ ਹਲਕੇ ਦੇ ਵਿੱਚ ਫਸਟ ਫੇਜ਼ ਦੇ ਵਿੱਚ ਬਣਾਵਾਂਗੇ, ਫਿਰ ਅਸੀਂ ਦੂਜੇ ਫੇਜ਼ ਦੇ ਵਿੱਚ ਬਾਕੀ ਹਲਕੇ ਦੇ ਵਿੱਚ ਵੀ ਜਿਹੜੀਆਂ ਗਰਾਊਂਡਸ ਆ ਉਹ ਬਣਾਵਾਂਗੇ।
ਇਹ ਯੁੱਧ ਨਸ਼ਾ ਵਿਰੁੱਧ ਪ੍ਰੋਗਰਾਮ ਤਹਿਤ ਜਿਹੜਾ ਹੈ, ਆਪੋਜੀਸ਼ਨ ਦਾ ਕਹਿਣਾ ਹੈ ਕਿ ਇਸ ਤਰ੍ਹਾਂ ਕਰਨ ਨਾਲ ਨਸ਼ਾ ਬੰਦ ਨਹੀਂ ਹੋਣਾ।
ਤੇ ਫਿਰ ਵੰਡਣ ਬਹਿ ਜੀ, ਇਹਨਾਂ ਨੂੰ ਇਹ ਪੁੱਛੋ ਫਿਰ ਵੰਡਣ ਬਹਿ ਜਾਣ ਤੁਹਾਡੇ ਆਗੂ, ਬੰਦੇ ਲਾ ਦਈਏ ਵੇਚਣ ਤੇ ਜਿਵੇਂ ਇਹ ਲਾਉਂਦੇ ਸੀ। ਇਹ ਜਿਹੜਾ ਸੰਘਰਸ਼ ਆ, ਜਿਹੜੀ ਲੜਾਈ, ਇਹ ਲੜਨੀ ਪੈਣੀ। ਜੇ ਕੋਈ ਬੰਦਾ ਕਰਜ਼ੇ ਦੇ ਥੱਲੇ ਆ ਜਾਏ ਤੇ ਉਹ ਕਹੇ ਵੀ ਕਰਜ਼ਾ ਮਿਹਨਤ ਕੀਤਿਆਂ ਨਹੀਂ ਰੋਕ ਆਉਣਾ, ਇਦਾਂ ਕਰਜ਼ਾ ਨਹੀਂ ਮੇਰਾ ਉਤਰਨਾ, ਉਹ ਗੱਲ ਨਹੀਂ ਬਣਨੀ। ਇਹ ਤਾਂ ਮਿਹਨਤ ਕਰਨੀ ਪਊਗੀ, ਬੂੰਦ ਬੂੰਦ ਨਾਲ ਜਿਹੜਾ ਘੜਾ ਭਰਦਾ ਵਾ, ਤੇ ਛੋਟੇ ਛੋਟੇ ਕਦਮਾਂ ਦੇ ਨਾਲ ਆਪਾਂ ਤੁਰਾਂਗੇ ਤੇ ਇਹ ਜਿਹੜੀ ਨਸ਼ੇ ਦੀ ਜੜ੍ਹ ਆ ਉਹ ਮੁੱਕੂਗੀ। ਫਿਰ ਉਹ ਦੱਸ ਦੇਣ, ਫਿਰ ਉਹ ਪੈਂਤੀ ਸਾਲ ਰਾਜ ਕੀਤਾ ਉਹ ਖਤਮ ਕਰ ਜਾਂਦੇ। ਸਾਨੂੰ ਅਸੀਂ ਮੰਨਦੇ ਜੇ ਉਹ ਕਹਿੰਦੇ ਆ ਵੀ ਇਦਾਂ ਨਹੀਂ ਮੁੱਕਣਾ, ਚਲੋ ਮੰਨ ਲਈ ਇੱਕ ਮਿੰਟ ਉਹਨਾਂ ਦੀ ਗੱਲ, ਫਿਰ ਮੈਨੂੰ ਉਹ ਦੱਸਣ ਵੀ ਕਿੱਦਾਂ ਮੁੱਕਣਾ ਸੀ, ਤੇ ਉਹ ਪੈਂਤੀ ਸਾਲ ਕੀ ਕਰਦੇ ਰਹੇ, ਫਿਰ ਉਹ ਮੁਕਾ ਜਾਂਦੇ। ਸਿਆਣੇ ਜੇ ਸਾਨੂੰ ਸਲਾਹ ਦਿੰਦੇ ਇਦਾਂ ਨਹੀਂ ਮੁੱਕਣਾ, ਫਿਰ ਮੁੱਕ ਕਿਵੇਂ ਸਕਦਾ ਸੀ ਇਹ? ਫਿਰ ਉਦੋਂ ਦਾ ਕੰਮ ਕਰਦੇ ਹੋ।
ਇੱਕ ਚੌਂਕੀ ਦੇ ਸਿਪਾਹੀ ਤੋਂ ਲੈ ਕੇ ਇੱਕ ਐਮ ਐਲ ਏ ਰੈਂਕ ਤੱਕ ਟੀਮ ਵਰਕ ਕਿਹੋ ਜਿਹਾ ਹੈ, ਪਿੰਡਾਂ 'ਚੋਂ ਸਹਿਯੋਗ ਕਿਹੋ ਜਿਹਾ ਮਿਲ ਰਿਹਾ ਆਪ ਸਰਕਾਰ ਨੂੰ?
ਪਿੰਡਾਂ ਦੇ ਲੋਕ ਕੀ ਕਰ ਸਕਦੇ ਆ? ਪਿੰਡਾਂ ਦੇ ਲੋਕ ਵੋਟ ਪਾ ਕੇ ਐਮ ਐਲ ਏ ਬਣਾ ਸਕਦੇ ਸੀ, ਬਾਨਵੇਂ ਉਹਨਾਂ ਬਣਾਏ ਆਮ ਆਦਮੀ ਪਾਰਟੀ ਸਰਕਾਰ ਨੇ। ਪਿੰਡਾਂ ਦੇ ਲੋਕ ਵੋਟ ਪਾ ਕੇ ਸਰਪੰਚ ਚੁਣ ਸਕਦੇ ਸੀ, ਉਹਨਾਂ ਨੇ ਚੁਣਿਆ ਵਾ। ਇਹ ਸਾਡਾ ਤੇ ਪ੍ਰਸ਼ਾਸਨ ਦਾ ਕੰਮ ਆ ਕਿ ਅਸੀਂ ਚਿੱਟੇ ਨੂੰ ਰੋਕੀਏ।
ਜੀ।
ਹੁਣ ਗੱਲ ਇਹ ਆਉਂਦੀ ਆ ਕਿ ਇਹ ਲੋਕ ਹੁਣ ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਕਰ ਸਕਦੇ ਆ ਵੀ ਜਿਹੜੇ ਚਿੱਟਾ ਵੇਚਦੇ ਆ ਉਹਨਾਂ ਦਾ ਰਵੇ ਕੱਖ ਨਾ, ਜਿਹੜੇ ਸਾਡੇ ਮੁੰਡਿਆਂ ਦੇ ਮੂੰਹ ਦੇ ਵਿੱਚ ਜ਼ਹਿਰ ਪਾਉਂਦੇ ਆ। ਤੇ ਦੂਜਾ ਇਹ ਸਾਨੂੰ ਆਸ਼ੀਰਵਾਦ ਦੇ ਸਕਦੇ ਆ ਵੀ ਤਗੜੇ ਹੋਵੋ, ਅਸੀਂ ਤੁਹਾਡੇ ਨਾਲ ਆ, ਇਹ ਬਲਾ ਆਪਾਂ ਜਿਹੜੀ ਗਲੋਂ ਲਾਹ ਦਈਏ। ਤੇ ਤੀਸਰਾ ਇਹ ਆਪਣੇ ਸਮਾਜ ਦੇ ਵਿੱਚ ਇੱਕ ਜਾਗਰੂਕਤਾ ਫੈਲਾ ਸਕਦੇ ਆ ਕਿ ਪਹਿਲੀ ਵਾਰ ਹੋਇਆ ਵੀ ਕਿਸੇ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਛੇੜੀ ਆ। ਨਹੀਂ ਤੇ ਇੱਥੇ ਡਰਦੇ ਹੁੰਦੇ ਸੀ ਵੀ ਕਿਤੇ ਨਸ਼ਿਆਂ ਦੀ ਕੋਈ ਗੱਲ ਇਕੱਠ 'ਚ ਬੈਠਾ ਵੀ ਨਾ ਕਰਦੇ, ਤੇ ਜੇ ਕਿਸੇ ਨੇ ਕਰਦੇ ਨਹੀਂ ਤੇ ਮਗਰੋਂ ਪੰਚਾਇਤ ਨੇ ਸਰਪੰਚ ਨੇ ਉਹਦੇ ਗਲ ਪੈ ਜਾਣਾ ਕਿ ਭਾਈ ਤੁਸੀਂ ਇਹ ਗੱਲ ਕਿਉਂ ਕੀਤੀ ਹੈ ਵੀ ਆਪਣੇ ਪਿੰਡ ਨਸ਼ਾ ਵਿਕਦਾ, ਤੂੰ ਸਾਨੂੰ ਦੱਸ ਦੇਣੋਂ, ਅਸੀਂ ਦੱਸ ਦਿੰਦੇ ਐਮ ਐਲ ਏ ਨੂੰ। ਤੇ ਇਹ ਪਹਿਲੀ ਵਾਰੀ ਹੋਇਆ ਕਿ ਅਸੀਂ ਆਪ ਕਹਿ ਰਹੇ ਹਾਂ ਕਿ ਹਾਂ ਹੈਗਾ, ਇਹਨੂੰ ਅਸੀਂ ਰੋਕਾਂਗੇ, ਕਿਉਂਕਿ ਫੈਲਾਇਆ ਜੇ ਵਿਰੋਧੀ ਇਦਾਂ ਹੀ ਕਹਿੰਦੇ ਵਾਰ-ਵਾਰ, ਤੇ ਫੈਲਾਇਆ ਇਹਨਾਂ ਨੇ ਹੀ ਆ, ਉਹੀ ਰੋਕਣ ਦੇ, ਔਰ ਅਸੀਂ ਤਿੰਨਾਂ ਸਾਲਾਂ 'ਚ ਥੋੜ੍ਹਾ ਲੈ ਕੇ ਆ ਗਏ ਹਾਂ।
ਲਾਲਪੁਰਾ ਸਾਹਿਬ, ਅਕਾਲੀ ਕਾਂਗਰਸੀ ਦੀਆਂ ਜਿਹੜੀਆਂ ਪੰਚਾਇਤਾਂ, ਉਹਨਾਂ ਵੱਲੋਂ ਮਤਾ ਨਹੀਂ ਪਾਇਆ ਗਿਆ ਨਸ਼ੇ ਦੇ ਖਿਲਾਫ।
ਆ ਨਹੀਂ ਪਾਏ ਨਹੀਂ। ਮੈਂ ਮੈਂ ਕੁਝ ਪੰਚਾਇਤਾਂ ਨੂੰ ਜਾਣਦਾ ਵਾਂ, ਬੜਿਆਂ ਨੇ ਮਤੇ ਪਾਏ ਨੇ। ਆ ਕਈਆਂ ਨੂੰ ਇਹ ਹੋਵੇ ਹੈ ਹੀ ਵੈਸੇ ਥੋੜੀਆਂ ਬਚੀਆਂ ਕਿੰਨੀਆਂ, ਸਾਰੀਆਂ ਤੇ ਆਪਣੀਆਂ ਬਣ ਗਈਆਂ ਸੀ। ਤੇ ਫਿਰ ਵੀ ਚਲੋ ਪੰਚਾਇਤਾਂ ਸਾਂਝੀਆਂ ਹੁੰਦੀਆਂ, ਪਰ ਫਿਰ ਵੀ ਮੈਂ ਪੰਜ ਸੱਤ ਪੰਚਾਇਤਾਂ ਨੂੰ ਉਹਨਾਂ ਪਾਰਟੀਆਂ ਦੇ ਨੂੰ ਵੀ ਜਾਣਦਾ ਜਿਹੜੇ ਉਧਰੋਂ ਖੜ ਕੇ ਬਣੇ ਆ, ਜਿਨ੍ਹਾਂ ਨੇ ਮਤੇ ਪਾਏ ਆ। ਜਿਨ੍ਹਾਂ ਨੇ ਨਹੀਂ ਮਤੇ ਪਾਏ, ਉਹਨਾਂ ਪਾਉਣੇ ਵੀ ਨਹੀਂ ਆ। ਉਹ ਤਾਈਓ ਤਾਂ ਇੱਥੋਂ ਤੱਕ ਗਿਆ ਕੰਮ ਵੀ ਵੋਟਾਂ ਲੈ ਲਓ, ਵੋਟਾਂ ਲੈ ਲਓ, ਕਦੇ ਆਹ ਦਸ ਨਾ ਭੁਰ ਜਾਣ, ਉਹ ਵੀ ਵੋਟਾਂ ਨਾ ਭੁਰ ਜਾਣ, ਤੇ ਭੁਰਦਿਆਂ ਭੁਰਦਿਆਂ ਹੀ ਜਵਾਨੀ ਭੁਰਤੀ ਤੇ ਲੋਕਾਂ ਦੇ ਘਰ ਜਿਹੜੇ ਆ ਉਹ ਰੋਡ ਤੇ। ਸੋ ਮੈਂ ਉਹਨਾਂ ਜਿਨ੍ਹਾਂ ਨਹੀਂ ਪਾਏ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਵੀ ਅਜੇ ਵੀ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ, ਮਤੇ ਪਾਓ ਤੇ ਕਹੋ ਇੱਕ ਆਪਾਂ ਰਲ ਕੇ ਹਮਲਾ ਮਾਰੀਏ, ਅਸੀਂ ਚਿੱਟਾ ਵੇਚਣ ਵਾਲੇ ਦੇ ਮਗਰ ਉਹਨੂੰ ਛਡਾਉਣ ਥਾਣੇ ਥਾਣੇ ਨਹੀਂ ਜਾਵਾਂਗੇ।